ਲਾਸਾਨੀ ਕੁਰਬਾਨੀਆਂ ਨੂੰ ਸਮਰਪਿਤ Nirpakh Post ਦੀ ਖਾਸ ਪੇਸ਼ਕਸ਼ safar-e-shadat। ਛੇ ਪੋਹ ਦੀ ਰਾਤ ਨੂੰ ਜਦੋਂ ਦਸਮ ਪਾਤਸ਼ਾਹ ਆਪਣੇ ਪਰਿਵਾਰ ਅਤੇ ਸਿੰਘਾਂ ਸਮੇਤ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਰੋਪੜ ਵੱਲ ਚਾਲੇ ਪਾ ਦਿੱਤੇ, ਤਾਂ ਰਸਤੇ ਦੇ ਵਿੱਚ ਮੁਗਲਾਂ ਨੇ ਆਪਣੀਆਂ ਖਾਧੀਆਂ ਸੌਹਾਂ ਤੋੜ ਦਿੱਤੀਆਂ ਅਤੇ ਗੁਰੂ ਜੀ ਉੱਤੇ ਹਮਲਾ ਕਰ ਦਿੱਤਾ। ਤਾਂ ਉਸ ਵਕਤ sarsa nadi ਦੇ ਕੋਲ ਗੁਰੂ ਮਹਾਰਾਜ ਪਹੁੰਚੇ ਸਨ। ਇੱਥੇ ਪੜਾਅ ਸੀਗਾ ਤੇ ਆਸਾ ਦੀ ਵਾਰ ਦਾ ਕੀਰਤਨ ਕੀਤਾ ਜਾ ਰਿਹਾ ਸੀ, ਤਾਂ ਪਿੱਛੋਂ ਮੁਗਲ ਹਕੂਮਤ ਦੀਆਂ ਸੈਨਾਵਾਂ ਨੇ ਗੁਰੂ ਮਹਾਰਾਜ ਉੱਤੇ ਹਮਲਾ ਕਰ ਦਿੱਤਾ। ਤਾਂ ਉਸ ਵਕਤ ਇੱਥੇ ਜੋ ਨਦੀ ਸੀ, sarsa nadi, ਬਰਸਾਤੀ ਨਦੀ ਸੀ। ਸਰਦੀਆਂ ਦੇ ਵਿੱਚ ਇਸ ਨਦੀ ਦੇ ਵਿੱਚ ਬਰਸਾਤਾਂ ਪੈਣ ਕਾਰਨ ਹੜ੍ਹ ਆਇਆ ਹੋਇਆ ਸੀ। ਤਾਂ ਜਦੋਂ ਗੁਰੂ ਮਹਾਰਾਜ ਇਸ ਸਥਾਨ ਤੇ ਪਹੁੰਚੇ, ਪਿੱਛੋਂ ਹਮਲਾ ਹੋ ਗਿਆ, ਤਾਂ ਸਿੰਘਾਂ ਨੇ ਇਸ ਨੂੰ ਪਾਰ ਕਰਨ ਦੀ ਕੋਸ਼ਿਸ਼ ਕੀਤੀ ਤੇ ਇਸੇ ਦੇ ਵਿੱਚ ਹੀ ਗੁਰੂ ਮਹਾਰਾਜ ਦੇ ਕਈ ਸਿੰਘ ਅਤੇ ਪਰਿਵਾਰ sarsa nadi ਵਿੱਚ ਆਏ ਹੜ੍ਹ ਦੇ ਕਾਰਨ ਇੱਕ ਦੂਜੇ ਤੋਂ ਵਿਛੜ ਗਏ ਤੇ ਹੁਣ ਇਸ ਸਥਾਨ ਉੱਤੇ ਪਰਿਵਾਰਕ ਵਿਛੋੜਾ ਗੁਰਦੁਆਰਾ ਸਾਹਿਬ ਸ਼ੋਭਿਤ ਹੈ। ਗਿਆਨੀ ਸਿੰਘਾਂ ਤੋਂ ਇਸ ਦੇ ਇਤਿਹਾਸ ਬਾਰੇ ਸੰਖੇਪ ਵਿੱਚ ਜਾਣਕਾਰੀ ਲੈਂਦੇ ਹਾਂ। ਛੇ ਪੋਹ ਦੀ ਅੱਧੀ ਰਾਤ ਨੂੰ guru gobind singh ji ਮਹਾਰਾਜ ਆਪਣੇ ਪਰਿਵਾਰ ਅਤੇ ਸਿੰਘਾਂ ਸਮੇਤ sarsa nadi ਦੇ ਕੰਢੇ ਉੱਤੇ ਪਹੁੰਚ ਗਏ ਸਨ। ਨਾਲ ਤਕਰੀਬਨ ਪੰਜ ਸੌ ਦੇ ਕਰੀਬ ਘੋੜਸਵਾਰ ਅਤੇ ਹੋਰ ਪੈਦਲ ਸਿੱਖ ਸਨ।
ਜਦੋਂ ਸ੍ਰੀ guru gobind singh ji ਮਹਾਰਾਜ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ ਅੱਠ ਮਹੀਨੇ ਦੇ ਘੇਰੇ ਤੋਂ ਬਾਅਦ ਸਤਿਗੁਰੂ ਜੀ ਆਨੰਦਾਂ ਦੀ ਪੁਰੀ ਨੂੰ ਤਿਆਗ ਕੇ ਪੈਂਡਾ ਦਰ ਪੈਂਡਾ ਤੈਅ ਕਰਦੇ ਹੋਏ ਸਾਹੀ ਟਿੱਬੀ ਦੇ ਪਾਸ ਪਹੁੰਚੇ, ਤਾਂ ਉਸ ਪਾਵਨ ਸਥਾਨ ਦੇ ਉੱਪਰ ਜੋ ਪਹਾੜੀ ਰਾਜੇ ਨੇ ਜਾਂ ਜੋ ਮੁਗਲ ਸੈਨਾਵਾਂ ਸੀ, ਉਹਨਾਂ ਨੇ ਸਤਿਗੁਰਾਂ ਦੇ ਉੱਪਰ ਹਮਲਾ ਕਰ ਦਿੱਤਾ ਹੈ। ਪਰ ਸਤਿਗੁਰੂ ਜੀ ਉੱਥੇ ਕੁਝ ਕੁ ਸਿੰਘਾਂ ਨੂੰ ਮੁਕਾਬਲਾ ਕਰਨ ਦੇ ਵਾਸਤੇ ਜੱਥਿਆਂ ਦੇ ਰੂਪ ਦੇ ਵਿੱਚ ਛੱਡ ਕੇ ਇਸ ਪਾਵਨ ਸਥਾਨ ਦੇ ਉੱਪਰ ਪਹੁੰਚੇ।
ਸੱਤ ਪੋਹ ਦੇ ਤੜਕੇ ਨੂੰ ਗੁਰੂ ਜੀ ਨੇ ਆਸਾ ਦੀ ਵਾਰ ਦਾ ਕੀਰਤਨ ਕਰਕੇ ਆਪਣੇ ਪਰਿਵਾਰ ਅਤੇ ਸਿੰਘਾਂ ਨਾਲ ਅੱਗੇ ਵਧਣ ਲੱਗੇ। ਪਿੱਛੋਂ ਮੁਗਲ ਸੈਨਾਵਾਂ ਚੜ੍ਹੀਆਂ ਆ ਰਹੀਆਂ ਸਨ। ਸਿੰਘਾਂ ਦਾ ਇੱਕ ਜਥਾ ਜਾ ਕੇ ਮੁਗਲਾਂ ਨਾਲ ਟੱਕਰ ਲੈਣ ਲਈ ਅੜ ਗਿਆ ਅਤੇ ਬਾਕੀ ਸਿੰਘ ਅਤੇ ਪਰਿਵਾਰ sarsa nadi ਨੂੰ ਪਾਰ ਕਰਨ ਲੱਗੇ।
ਜਦ ਤੱਕ ਦਰਿਆ ਦਾ ਪਾਣੀ ਉਤਰਨਾ ਸੀ, ਆਸਾ ਕੀ ਵਾਰ ਦਾ ਕੀਰਤਨ ਵੀ ਕੀਤਾ। ਪਰ ਅੱਜ ਸਤਿਗੁਰੂ ਜੀ ਦੇ ਕੋਲ ਤਾਉਸ ਨਹੀਂ ਹੈ ਆਪਣਾ, ਅੱਜ ਮਿਰਦੰਗ ਨਹੀਂ ਹੈ। ਸੱਚੇ ਪਾਤਸ਼ਾਹ ਨੇ ਢਾਲ ਤੇ ਕੜਾ ਮਾਰ ਮਾਰ ਕੇ ਉਸ ਵੇਲੇ ਆਸਾ ਦੀ ਵਾਰ ਦਾ ਕੀਰਤਨ ਵੀ ਸਰਸਾ ਦੇ ਕੰਢੇ ਤੇ ਕੀਤਾ।
ਜਦੋਂ ਆਸਾ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਹੋਈ, ਇਹਨੇ ਨੂੰ ਜੋ ਮੁਗਲ ਸੈਨਾਵਾਂ ਨੇ, ਪਹਾੜੀ ਰਾਜੇ ਨੇ, ਉਹ ਵੀ ਇਸ ਪਾਵਨ ਸਥਾਨ ਦੇ ਉੱਪਰ ਸਿੰਘਾਂ ਦੇ ਜੱਥਿਆਂ ਦੇ ਨਾਲ ਜੋ ਮੁਕਾਬਲਾ ਕਰਦੇ ਨੇ ਪਹੁੰਚ ਜਾਂਦੇ ਨੇ। ਇਸ ਪਾਵਨ ਸਥਾਨ ਦੇ ਉੱਪਰ ਵੀ ਘਮਸਾਨ ਦਾ ਜੰਗ ਹੋਇਆ, ਯੁੱਧ ਹੋਇਆ, ਜਿਹਦੇ ਵਿੱਚ ਭਾਈ ਉਦੈ ਸਿੰਘ ਜੀ ਔਰ ਅਨੇਕਾਂ ਜਿਹੜੇ ਹੋਰ ਸਿੰਘ ਨੇ ਉਹ ਸ਼ਹੀਦੀਆਂ ਪਾ ਜਾਂਦੇ ਨੇ। ਔਰ ਇਸ ਪਾਵਨ ਸਥਾਨ ਦੇ ਉੱਪਰ ਸਤਿਗੁਰਾਂ ਦਾ ਜੋ ਪਰਿਵਾਰ ਹੈ, ਉਹ ਤਿੰਨ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ।
ਸਰਸਾ ਦੇ ਹੜ੍ਹ ਦਾ ਤੇਜ਼ ਵਹਾਅ ਕਈ ਸਿੰਘਾਂ ਤੇ ਘੋੜਿਆਂ ਨੂੰ ਰੋੜ੍ਹ ਕੇ ਲੈ ਗਿਆ। ਗੁਰੂ ਜੀ ਸਿੰਘਾਂ ਅਤੇ ਵੱਡੇ ਸਾਹਿਬਜ਼ਾਦਿਆਂ ਸਮੇਤ ਇੱਕ ਤਰਫ ਨਿਕਲ ਗਏ ਅਤੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਰਾਹ ਵੱਖਰੇ ਹੋ ਗਏ। ਇਸ ਪੋਹ ਦੀ ਕਾਲੀ ਰਾਤ ਵਿੱਚ sarsa nadi ਦੇ ਵਿੱਚ ਆਏ ਹੜ੍ਹ ਦੇ ਕਾਰਨ ਕਲਗੀਆਂ ਵਾਲੇ ਪਾਤਸ਼ਾਹ ਦਾ ਪਰਿਵਾਰ ਵਿਛੜ ਗਿਆ।
ਫਿਰ ਡੇਢ ਕੁ ਸੌ ਸਿੰਘ ਬਾਕੀ ਬਚਦਾ ਸੀ। ਸਤਿਗੁਰੂ ਜੀ ਦੀ ਅਗਵਾਈ ਦੇ ਵਿੱਚ ਇਹ ਰੋਪੜ ਵੱਲ ਵਧੇ ਨੇ। ਰੋਪੜ ਦੇ ਪਠਾਨਾਂ ਨੇ ਹਮਲਾ ਕੀਤਾ ਹੈ ਤੇ ਰੋਪੜ ਦੇ ਪਠਾਨਾਂ ਨਾਲ ਲੜਦਿਆਂ ਹੋਇਆਂ ਇੱਥੇ ਲਗਭਗ ਨੱਬੇ ਸਿੰਘ ਸ਼ਹੀਦ ਹੋਏ ਨੇ ਤੇ ਚਾਲੀ ਸਿੰਘ ਦੋ ਸਾਹਿਬਜ਼ਾਦੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਅਗਵਾਈ ਵਿੱਚ ਬੂਰ ਮਾਜਰਾ ਅਤੇ ਬ੍ਰਾਹਮਣ ਮਾਜਰਾ ਤੋਂ ਹੁੰਦੇ ਹੋਏ ਚਮਕੌਰ ਦੀ ਗੜ੍ਹੀ ਵਿੱਚ ਪਹੁੰਚ ਗਏ ਨੇ। ਤੇ ਛੋਟੇ ਸਾਹਿਬਜ਼ਾਦੇ, mata gujri ji ਅਤੇ ਦੋ ਟਹਿਲਣਾ ਤੇ ਭਾਈ ਦੁਨੀ ਚੰਦ, ਜਿਹੜਾ ਦੁੰਨਾ ਸਿੰਘ ਹੰਡੂਰੀਆ ਬਣਿਆ, ਜਿਨ੍ਹਾਂ ਨੇ ਆਪਣੀ ਕਵਿਤਾ ਦੇ ਵਿੱਚ ਕੁਛ ਹਾਲਾਤ ਵੀ ਉਸ ਵੇਲੇ ਦੇ ਲਿਖੇ ਨੇ। ਇਹ ਕੰਮੋ ਮਾਸ਼ਕੀ ਦੀ ਝੁੰਗੀ ਵਿੱਚ, ਕਿਉਂਕਿ ਪਾਣੀ ਦਾ ਵੇਗ ਇਤਨਾ ਤੇਜ਼ ਸੀ ਕਿ ਸਾਰਾ ਹੀ ਪਰਿਵਾਰ ਖੇਰੂ ਖੇਰੂ ਹੋ ਚੁੱਕਿਆ ਸੀ, ਬਹੁਤ ਸਾਰੇ ਸਿੰਘ ਹੜ੍ਹ ਚੁੱਕੇ ਸੀ, ਬਹੁਤ ਸਾਰੇ ਸਿੰਘ ਸ਼ਹੀਦ ਹੋ ਚੁੱਕੇ ਸਨ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇਹ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡ ਕੇ ਆਪਣੀ ਅਗਲੀ ਦਿਸ਼ਾ ਵੱਲ ਆਪੋ ਆਪਣੇ ਰਸਤੇ ਤੇ ਚਲੇ ਗਏ।
ਸੱਤ ਪੋਹ ਨੂੰ ਗੁਰੂ ਸਾਹਿਬ ਜੀ ਵੱਡੇ ਸਾਹਿਬਜ਼ਾਦਿਆਂ ਸਮੇਤ ਰੋਪੜ ਦੇ ਪਿੰਡ ਕਟਾਲਾ ਨਿਹੰਗ ਸਿੰਘ ਵਿਖੇ ਨਿਹੰਗ ਖਾਂ ਦੇ ਕਿਲ੍ਹੇ ਵਿੱਚ ਰਹੇ। ਜਿੱਥੇ ਗੁਰੂ ਜੀ ਨੇ ਨਿਵਾਸ ਕੀਤਾ, ਉਹ ਥਾਂ ਅੱਜ ਵੀ ਕਟਾਲਾ ਨਿਹੰਗ ਪਿੰਡ ਵਿੱਚ ਮੌਜੂਦ ਹੈ। ਸੱਤ ਪੋਹ ਦੀ ਰਾਤ ਨੂੰ ਗੁਰੂ ਜੀ ਚਾਲੀ ਸਿੰਘਾਂ ਤੇ ਦੋ ਵੱਡੇ ਸਾਹਿਬਜ਼ਾਦਿਆਂ ਨਾਲ ਚਮਕੌਰ ਦੀ ਗੜ੍ਹੀ ਵਿੱਚ ਪਹੁੰਚ ਗਏ। ਦੂਜੇ ਪਾਸੇ ਸਰਸਾ ਦੇ ਕੰਢੇ ਹੋਈ ਜੰਗ ਕਾਰਨ ਅਫਰਾ ਤਫਰੀ ਅਤੇ ਕਾਲੀ ਹਨੇਰੀ ਰਾਤ ਵਿੱਚ ਸੱਤ ਤੋਂ ਨੌ ਸਾਲਾਂ ਦੇ ਛੋਟੇ ਸਾਹਿਬਜ਼ਾਦੇ ਅਤੇ ਅੱਸੀਆਂ ਨੂੰ ਢੁਕੀ ਦਾਦੀ ਮਾਤਾ ਗੁਜਰ ਕੌਰ ਜੀ ਗੁਰੂ ਗੋਬਿੰਦ ਸਿੰਘ ਦੇ ਬਾਕੀ ਸਿੰਘਾਂ ਤੋਂ ਵਿਛੜ ਕੇ ਦੱਖਣ ਵੱਲ ਤੁਰ ਪਏ। ਇਸੇ ਦੌਰਾਨ ਕੁੰਮੇ ਮਸ਼ਕੀ ਨੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਮਿਲਣਾ ਕੀਤਾ। ਉਸ ਦੀ ਬੇਨਤੀ ਉੱਤੇ ਮਾਤਾ ਗੁਜਰੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਗੁਰੂ ਘਰ ਦੇ ਸ਼ਰਧਾਲੂ ਕੁੰਮੇ ਮਸ਼ਕੀ ਦੀ ਝੁੰਗੀ ਵਿੱਚ ਆ ਟਿਕਾਣਾ ਕੀਤਾ। ਰਸਤੇ ਵਿੱਚ ਆਉਂਦਿਆਂ ਛੋਟੇ ਸਾਹਿਬਜ਼ਾਦੇ ਆਪਣੀ ਦਾਦੀ ਨਾਲ ਗੱਲਾਂ ਕਰਦੇ ਨੇ ਅਤੇ ਪੁੱਛਦੇ ਨੇ ਕਿ ਉਹਨਾਂ ਦੇ ਵੱਡੇ ਵੀਰ ਅਤੇ ਪਿਤਾ ਜੀ ਕਿਉਂ ਨਹੀਂ ਦਿਸ ਰਹੇ। ਹੜ੍ਹ ਦੇ ਕਾਰਨ ਕਈ ਜੋ ਸਿੰਘ ਸੀਗੇ, ਕਿਹਾ ਜਾਂਦਾ ਕਿ ਜਦੋਂ ਗੁਰੂ ਮਹਾਰਾਜ ਅਨੰਦਪੁਰ ਸਾਹਿਬ ਦੇ ਕਿਲ੍ਹੇ ਵਿੱਚੋਂ ਨਿਕਲੇ ਸੀ ਤਾਂ ਪੰਦਰਾਂ ਸੌ ਦੇ ਕਰੀਬ ਘੋੜਸਵਾਰ ਨਾਲ ਸਨ, ਪਰ ਜਦੋਂ sarsa nadi ਨੂੰ ਪਾਰ ਕੀਤਾ ਤਾਂ ਇਹਨਾਂ ਦੀ ਗਿਣਤੀ ਡੇਢ ਸੌ ਦੇ ਕਰੀਬ ਸੀ। ਸੋ ਕਾਫੀ ਜ਼ਿਆਦਾ ਸਿੰਘ ਅਤੇ ਘੋੜੇ ਨਦੀ ਦੇ ਵਹਾਅ ਵਿੱਚ ਹੜ੍ਹ ਗਏ। ਚਮਕੌਰ ਸਾਹਿਬ ਦਾ ਇਤਿਹਾਸ ਤੇ ਫਤਿਹਗੜ੍ਹ ਸਾਹਿਬ ਦਾ ਇਤਿਹਾਸ ਵੀ ਜਾਣਾਂਗੇ ਉੱਥੋਂ ਦੇ ਸਿੰਘ ਸਾਹਿਬ ਦੇ ਕੋਲੋਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਪੋਹ ਦਾ ਮਹੀਨਾ ਸਿੱਖ ਇਤਿਹਾਸ ਦੀਆਂ ਕੁਰਬਾਨੀਆਂ ਤੇ ਜੰਗਾਂ ਦੀ ਗਵਾਹੀ ਭਰਦਾ ਹੈ।
ਇਸ ਮਹੀਨੇ ਵਿੱਚ ਸਰਬੰਸਦਾਨੀ ਸਾਹਿਬ ਕਮਾਲ ਕਲਗੀਧਰ ਦਸ਼ਮੇਸ਼ ਪਾਤਸ਼ਾਹ guru gobind singh ji ਮਹਾਰਾਜ ਨੇ ਧਰਮ ਦੀ ਖਾਤਰ ਆਪਣੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਤਿੰਨ ਪਿਆਰੇ ਅਤੇ ਸਿੰਘਾਂ ਨੂੰ ਕੁਰਬਾਨ ਕਰ ਦਿੱਤਾ। ਇਸ ਲਾਸਾਨੀ ਕੁਰਬਾਨੀ ਨੂੰ ਯਾਦ ਕਰਦਿਆਂ nirpakh post ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਇਸ ਸ਼ਹਾਦਤ ਭਰੇ ਹਫ਼ਤੇ ਦੇ ਹਰ ਦਿਨ ਦੇ ਇਤਿਹਾਸ ਨਾਲ ਇੱਕ ਸਾਂਝ ਪਾਈ ਜਾਵੇ। ਇਹ ਸਾਰਾ ਇਤਿਹਾਸ ਸਿੱਖ ਸਾਹਿਬਾਨਾਂ ਤੋਂ ਸਰਵਣ ਕਰਾਂਗੇ। ਬਣੇ ਰਹੋ nirpakh post ਦੇ ਨਾਲ। ਵਾਹਿਗੁਰੂ ਜੀ ਕਾ khalsa, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਾਸਾਨੀ ਕੁਰਬਾਨੀਆਂ ਨੂੰ ਸਮਰਪਿਤ nirpakh post ਦੀ ਖਾਸ ਪੇਸ਼ਕਸ਼ safar e shadat।